ਆ।
ਵੀਡੀਓ ਤੁਹਾਡੀ ਸੀ ਜਿਹੜੀ ਵਾਇਰਲ ਹੋਈ?
ਬਸ ਜੀ, ਇੱਕ ਵਾਰੀ ਗਲਤੀ ਹੋ ਗਈ, ਬਸ ਮੈਂ ਪਛਤਾਵਾ ਮਹਿਸੂਸ ਕਰ ਰਿਹਾ ਮੈਂ।
ਕਹਿੰਦਾ ਛੋਟੇ ਛੋਟੇ ਜਵਾਕ ਨਹੀਂ, ਅੱਠਾਂ ਅੱਠਾਂ ਸਾਲਾਂ ਦੇ ਜਵਾਕ ਨਹੀਂ ਬਖਸ਼ੇ ਇਹਨਾਂ ਸਾਧਾਂ ਨੇ। ਪਰ ਅੱਜ ਦੇ ਸਾਡੇ ਅਜੋਕੇ ਬਾਬੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਪਾਵਨ ਪੰਕਤੀਆਂ ਨੂੰ ਜਿੱਥੇ ਸੰਤ ਸ਼ਬਦ ਆਇਆ ਵਾ, ਉਹ ਸੰਤ ਸ਼ਬਦ ਦੇ ਅਰਥ ਗਲਤ ਕਢਾ ਕੇ ਤੇ ਆਪਣੇ ਆਪ ਨੂੰ ਸੰਤ। ਤੁਹਾਨੂੰ ਪਤਾ ਹੋਵੇ, ਇੱਕ ਬਾਬੇ ਨੂੰ ਪਿੱਛੇ ਜੇ ਸੁਪਨਾ ਆਇਆ ਹੈ ਵਿਆਹ ਦਾ। ਉਹ ਬਾਬਾ ਆਪਣੀ ਕਥਾ ਦੇ ਵਿੱਚ ਸੁਣਾ ਰਿਹਾ, ਆਂਦਾ ਮੈਂ ਸੁੱਤਾ ਸੁੱਤਿਆਂ ਸੁੱਤਿਆਂ ਆਂਦਾ ਮੈਨੂੰ ਸੁਪਨਾ ਆ ਗਿਆ। ਤੇ ਮੈਂ ਇੱਕ ਬੇਨਤੀ ਕਰ ਦੇਵਾਂ, ਸੁਪਨਾ ਹਮੇਸ਼ਾ ਉਸ ਚੀਜ਼ ਦਾ ਆਉਂਦਾ ਵਾ ਜਿਹੜੀ ਚੀਜ਼ ਬੰਦਾ ਕੋਈ ਸਾਰੀ ਦਿਹਾੜੀ ਬੈਠਾ ਸੋਚਦਾ ਰਿਹਾ ਹੋਵੇ। ਇਹਦਾ ਮਤਲਬ ਇਹ ਆ ਕਿ ਸੰਤ ਮਹਾਂਪੁਰਸ਼ ਸਾਰੀ ਦਿਹਾੜੀ ਲੋਕਾਂ ਦੀਆਂ ਧੀਆਂ ਭੈਣਾਂ ਵੱਲ ਗੰਦੀ ਨਿਗਾਹ ਨਾਲ ਵੇਂਹਦੇ ਰਹਿੰਦੇ ਹੋਣਗੇ, ਜਿਹੜਾ ਰਾਤ ਨੂੰ ਸੁਪਨੇ ਇਹੋ ਜਿਹੇ ਆਉਂਦੇ ਆ। ਹੁਣ ਮੈਂ ਇੱਕ ਸਵਾਲ ਕਰਦਾ ਵਾਂ, ਇਹੀ ਸੁਪਨਾ ਕਿਸੇ ਗ੍ਰੰਥੀ ਨੂੰ ਆਇਆ ਹੁੰਦਾ, ਕਿਸੇ ਰਾਗੀ ਨੂੰ ਆਇਆ ਹੁੰਦਾ, ਕਿਸੇ ਢਾਡੀ ਨੂੰ, ਕਿਸੇ ਪ੍ਰਚਾਰਕ ਨੂੰ ਆਇਆ ਹੁੰਦਾ, ਤੇ ਉਹ ਰਾਗੀ ਢਾਡੀ ਪ੍ਰਚਾਰਕ ਕੋਈ ਆਮ ਸੰਗਤ ਦੇ ਵਿੱਚ ਕਿਤੇ ਐਦਾਂ ਦੀ ਕਥਾ ਸੁਣਾ ਜਾਂਦਾ, ਤਾਂ ਸੰਗਤਾਂ ਨੇ ਪਤਾ ਕੀ ਆਖਣਾ ਸੀ? ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਗਈ। ਬੇਨਤੀ ਕਰਾਂ, ਇੱਥੇ ਭਾਵਨਾਵਾਂ ਨੂੰ ਹੋਇਆ ਕੱਖ ਨਹੀਂ। ਕਮਾਲ ਦੀ ਗੱਲ ਆ, ਬਾਬਾ ਜੀ ਸੰਗਤ ਦੇ ਵਿੱਚ ਐਡੀ ਅਸ਼ਲੀਲ ਕਥਾ ਸੁਣਾ ਰਹੇ ਆ। ਅੱਜ ਤੇ ਹਾਲਾਤ ਇਹ ਆ ਵੀ ਬਾਬਾ ਬਲਾਤਕਾਰ ਦੇ ਕੇਸ ਦੇ ਵਿੱਚ ਕਿਤੇ ਫੜਿਆ ਹੋਵੇ ਨਾ, ਤੇ ਕਿਤੇ ਕਚਹਿਰੀ ਦੇ ਵਿੱਚ ਤਰੀਕ ਭੁਗਤਣ ਆਵੇ, ਤੇ ਉਹਦੇ ਸ਼ਰਧਾਲੂ ਐਂ ਕਰਕੇ ਫੁੱਲ ਸੁੱਟ ਰਹੇ ਆ ਵੀ ਪੁੱਛੋ ਕਾਰਗਿਲ ਦੀ ਜੰਗ ਜਿੱਤ ਕੇ ਆਇਆ ਬਾਬਾ। ਮੈਂ ਬੇਨਤੀ ਕਰਾਂ, ਛੋਟੇ ਛੋਟੇ ਜਵਾਕ ਨਹੀਂ, ਅੱਠਾਂ ਅੱਠਾਂ ਸਾਲਾਂ ਦੇ ਜਵਾਕ ਨਹੀਂ ਬਖਸ਼ੇ ਇਹਨਾਂ ਸਾਧਾਂ ਨੇ, ਤੇ ਆਪਣੇ ਆਪ ਨੂੰ ਸੰਤ ਮਹਾਂਪੁਰਸ਼ ਅਖਵਾ ਰਹੇ ਆ, ਆਪਣੇ ਆਪ ਨੂੰ ਬ੍ਰਹਮ ਗਿਆਨੀ ਅਖਵਾ ਰਹੇ ਆ। ਸੁਖਮਨੀ ਸਾਹਿਬ ਦੇ ਵਿੱਚ ਜਿੱਥੇ ਵੀ ਸੰਤ ਸ਼ਬਦ ਆਇਆ ਵਾ, ਬ੍ਰਹਮ ਗਿਆਨੀ ਸ਼ਬਦ ਆਇਆ ਵਾ, ਉਹਨਾਂ ਪੰਕਤੀਆਂ ਦੇ ਅਰਥ ਗਲਤ ਕੱਢ ਕੇ ਤੇ ਸੰਤ ਤੇ ਬ੍ਰਹਮ ਗਿਆਨੀ ਆਪਣੇ ਆਪ ਨੂੰ ਦੱਸ ਰਹੇ ਆ। ਇਹ ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਹੁਣ ਕਿਹੜਾ ਕਿਹੜੇ ਸੰਤ ਦੀ ਗੱਲ ਕੀਤੀ ਆ? ਉਹ ਸੰਤ ਉੱਥੇ ਕਿਹਾ ਇੱਕ ਅਕਾਲ ਪੁਰਖ ਨੂੰ। ਹੁਣ ਗੱਲ ਆਈ ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਸਵਾਲ ਮਨ ਦੇ ਵਿੱਚ ਆਊਗਾ ਵੀ ਉਹ ਕਿਹੜਾ ਲੰਮੇ ਝੱਗੇ ਵਾਲਾ ਸਾਧ ਆ ਜਿਹਨੇ ਸਾਰੀ ਸ੍ਰਿਸ਼ਟੀ ਬਣਾਈ ਹੈ। ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ। ਸਵਾਲ ਮਨ ਚ ਆਊਗਾ ਵੀ ਉਹ ਕਿਹੜਾ ਬ੍ਰਹਮ ਗਿਆਨੀ ਆ ਜਿਹੜਾ ਹਮੇਸ਼ਾ ਜਿੰਦਾ ਵਾ, ਜਿਹੜਾ ਸਾਧ ਅਮਰ ਆ, ਜਿਹੜਾ ਮਰਦਾ ਹੀ ਨਹੀਂ। ਬ੍ਰਹਮ ਗਿਆਨੀ ਆਪ ਪਰਮੇਸ਼ਰ। ਉੱਥੇ ਬ੍ਰਹਮ ਗਿਆਨੀ ਅਕਾਲ ਪੁਰਖ ਨੂੰ ਕਿਹਾ ਵਾ, ਬ੍ਰਹਮ ਗਿਆਨੀ ਪਰਮੇਸ਼ਰ ਨੂੰ ਕਿਹਾ ਵਾ। ਪਰ ਅਜੋਕੇ ਬਾਬੇ ਸਾਡੇ ਕੁਝ ਕੁ ਨਾਂ ਲੈਣਾ ਤਾਂ ਮੈਂ ਸਮਝਦਾ ਵੀ ਆਪਦੀ ਤੋਹੀਨ ਕਰਾਉਣਾ।
ਪਰ ਅੱਜ ਦੇ ਸਾਡੇ ਅਜੋਕੇ ਬਾਬੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਪਾਵਨ ਪੰਕਤੀਆਂ ਨੂੰ ਜਿੱਥੇ ਸੰਤ ਸ਼ਬਦ ਆਇਆ ਵਾ, ਉਹ ਸੰਤ ਸ਼ਬਦ ਦੇ ਅਰਥ ਗਲਤ ਕਢਾ ਕੇ ਤੇ ਆਪਣੇ ਆਪ ਨੂੰ ਸੰਤ ਅਖਵਾ ਰਹੇ ਆ। ਉਹ ਪਿੱਛੇ ਜੇ ਵੇਖਿਆ ਨਾ ਚਰਨ ਘਾਟ ਵਾਲੇ ਦਾ ਕਿੰਨਾ ਰੌਲਾ ਪਿਆ ਸੀ। ਕਦੀ ਕੋਈ ਸਿਮਰਨਾ ਪਾ ਕੇ ਆ ਗਿਆ ਇਹੋ ਜਿਹਾ, ਕਿਸੇ ਨੇ ਮਾਲਾ ਪਾ ਲਈ, ਕਿਸੇ ਨੇ ਹੱਥ 'ਚ ਗੜਵਾ ਫੜ ਲਿਆ, ਕਿਸੇ ਨੇ ਫੁੱਲ ਜਿਹਾ ਲਾ ਲਿਆ। ਵੰਨ ਸਵੰਨੇ ਰੰਗ ਬਰੰਗੇ ਬਾਬੇ ਨਿਕਲਣ ਲਏ ਸਾਡੇ ਪੰਜਾਬ 'ਚ। ਤੇ ਮਾਫ ਕਰਨਾ, ਇੱਕ ਮੈਂ ਬੇਨਤੀ ਹੋਰ ਕਰ ਦੇਵਾਂ, ਇੱਥੇ ਮੈਂ ਸਾਰਿਆਂ ਸੰਤਾਂ ਮਹਾਂਪੁਰਸ਼ਾਂ ਦਾ ਮੈਂ ਖੰਡਨ ਨਹੀਂ ਕਰਨ ਡਿਆ। ਜਿਹੜੇ ਸੰਤਾਂ ਮਹਾਂਪੁਰਸ਼ਾਂ ਨੇ ਆ ਕੇ ਬੰਦਗੀ ਕੀਤੀ, ਕੋਈ ਪਰਮਾਤਮਾ ਦਾ ਨਾਮ ਜਪਿਆ, ਜਿਹੜੇ ਸੰਤਾਂ ਮਹਾਂਪੁਰਸ਼ਾਂ ਨੇ ਸੰਗਤ ਨੂੰ ਸਿੱਧੇ ਰਸਤੇ ਪਾਇਆ, ਉਹਨਾਂ ਅਗਾੜੀ ਅਸੀਂ ਵੀ ਨਮਸਕਾਰ ਕਰਦੇ ਹਾਂ। ਪਰ ਜਿਹੜੇ ਆਪਣੇ ਆਪ ਨੂੰ ਸੰਤ ਅਖਵਾ ਕੇ ਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਕੁਕਰਮ ਕਰਦੇ ਆ, ਮਾਫ ਕਰਨਾ, ਉਹ ਆਪਾਂ ਉਹਨਾਂ ਨੂੰ ਸੰਤ ਨਹੀਂ ਕਹਿ ਸਕਦੇ। ਮਸਕੀਨ ਜੀ ਨੇ ਵੀ ਇਹੀ ਬੇਨਤੀ ਕੀਤੀ ਸੀ ਕਿ ਜਿੱਡਾ ਵੱਡਾ ਸੰਤ ਹੋਏਗਾ ਉਹ ਸੂਲੀ ਤੇ ਹੋਏਗਾ, ਜਿੱਡਾ ਵੱਡਾ ਸੰਤ ਹੋਏਗਾ ਉਹ ਤੱਤੀਆਂ ਤਵੀਆਂ ਤੇ ਹੋਏਗਾ, ਜਿੱਡਾ ਵੱਡਾ ਸੰਤ ਹੋਏਗਾ ਕਿਸੇ ਦਾ ਤਿਲਕ ਜੰਜੂ ਬਚਾਉਣ ਦੇ ਲਈ ਆਪ ਦਾ ਸਿਰ ਦੇ ਰਿਹਾ ਹੋਏਗਾ, ਜਿੱਡਾ ਵੱਡਾ ਸੰਤ ਹੋਏਗਾ ਖੋਪਰ ਲਵਾ ਰਿਹਾ ਹੋਏਗਾ, ਜਿੱਡਾ ਵੱਡਾ ਸੰਤ ਹੋਏਗਾ ਬੰਦ ਬੰਦ ਘਟਾ ਰਿਹਾ ਹੋਏਗਾ। ਪਰ ਆਹ ਜਿਹੜੇ ਮਰਸਡੀਆਂ 'ਚ ਘੁੰਮਣਾ, ਬੀ ਐਮ ਡਬਲਯੂ ਗੱਡੀਆਂ 'ਚ ਘੁੰਮਣਾ ਤੇ ਆਪਣੇ ਆਪ ਨੂੰ ਸੰਤ ਅਖਵਾਉਣਾ, ਇਹ ਤਾਂ ਪਖੰਡ ਤੋਂ ਇਲਾਵਾ ਮਾਫ ਕਰਨਾ ਹੋਰ ਕੁਝ ਵੀ ਨਹੀਂ। ਬਾਣੀ 'ਚ ਭਗਤ ਕਬੀਰ ਸਾਹਿਬ ਕੀ ਲਿਖਦੇ ਆ? ਗੱਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਮੈਂ ਤਾਂ ਅੱਗੇ ਸੋਚ ਰਿਹਾ ਹਾਂ ਵੀ ਜੇਕਰ ਭਗਤ ਕਬੀਰ ਸਾਹਿਬ ਅੱਜ ਹੁੰਦੇ, ਉਹ ਬਨਾਰਸ ਕੇ ਠੱਗ ਨਾ ਲਿਖਦੇ, ਉਹ ਸਾਡੇ ਪੰਜਾਬ ਕੇ ਠੱਗ ਲਿਖਦੇ। ਪਰ ਇੰਨੀ ਕੁ ਪੰਕਤੀ ਜੇ ਕਿਸੇ ਨੇ ਸੁਣਾਤੀ ਤੇ ਸੰਗਤ ਨੇ ਪਤਾ ਕੀ ਆਖਣਾ, ਇਹਨਾਂ ਸੰਤਾਂ ਦੀ ਨਿੰਦਿਆ ਕਰਤੀ ਜੀ, ਇਹਨਾਂ ਮਹਾਂਪੁਰਸ਼ਾਂ ਨੂੰ ਮਾੜਾ ਆਖਿਆ, ਇਹ ਸੰਤਾਂ ਦੀ ਨਿੰਦਕ ਆ। ਤੇ ਭਗਤ ਕਬੀਰ ਸਾਹਿਬ ਕੀ ਲਿਖਦੇ ਅੱਗੇ? ਭਗਤ ਕਬੀਰ ਜੀ ਕਹਿੰਦੇ, ਐਸੇ ਸੰਤ ਨਾ ਮੋਕੋ ਭਾਵੇਂ, ਡਾਲਾ ਸਿਉ ਪੇਡਾਂ ਗਟਕਾਵੇਂ। ਜਿਹੜੇ ਟਾਹਣੀਆਂ ਨਹੀਂ ਖਾਂਦੇ, ਪੂਰਾ ਦਾ ਪੂਰਾ ਰੁੱਖ ਹੀ ਖਾ ਜਾਂਦੇ ਆ। ਜਿਹੜੇ ਪਰਿਵਾਰ ਦਾ ਇੱਕ ਜੀ ਨਹੀਂ ਖਾਂਦੇ, ਪੂਰਾ ਦਾ ਪੂਰਾ ਟੱਬਰ ਹੀ ਹੜੱਪ ਕਰ ਜਾਂਦੇ ਆ। ਇੱਥੇ ਗੱਲ ਉਹੋ ਜਿਹੀ ਕੀਤੀ ਆ। ਕਦੀ ਕੋਈ ਸੰਤ ਮਹਾਂਪੁਰਸ਼ ਆਪਣੇ ਆਪ ਨੂੰ ਖਵਾਉਣ ਵਾਲਾ, ਕਦੀ ਕਿਸੇ ਨੂੰ ਸੁਪਨਾ ਆ ਜਾਂਦਾ ਵਾ ਕਈ ਕੀ ਕਹਿਣਗੇ, ਅਸੀਂ ਜੀ ਛੜੇ ਆ। ਅੱਛਾ, ਪੁੱਛੋ ਛੜੇ ਕਿਉਂ ਜੇ? ਆਂਦੇ ਅਸੀਂ ਫਿਰ ਰੱਬ ਪਾਉਣਾ ਵਾ, ਅਸੀਂ ਰੱਬ ਨੂੰ ਖੁਸ਼ ਕਰਨਾ ਵਾ। ਮੈਂ ਬੇਨਤੀ ਕਰਾਂ ਕੀ ਕਿਸੇ ਬੰਦੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਵੱਡਾ ਧਰਮ ਕਮਾਇਆ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਗ੍ਰਸਤ ਧਰਮ ਨੂੰ ਪ੍ਰਧਾਨਗੀ ਦਿੱਤੀ ਹੈ। ਦਸਾਂ ਪਾਤਸ਼ਾਹੀਆਂ ਦੇ ਵਿੱਚੋਂ ਕੇਵਲ ਤੇ ਕੇਵਲ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਉਹ ਕੁਆਰੇ ਨੇ। ਕਿਉਂ ਕੁਆਰੇ ਨੇ? ਕਿਉਂਕਿ ਉਹਨਾਂ ਦੀ ਉਮਰ ਛੋਟੀ ਆ। ਬਾਕੀ ਨੌ ਦੀਆਂ ਨੌ ਪਾਤਸ਼ਾਹੀਆਂ ਗ੍ਰਸਤੀ ਨੇ। ਤੇ ਪਰ ਅਜੋਕੇ ਸਾਡੇ ਬਾਬੇ ਇਹ ਕਹਿ ਰਹੇ ਵੀ ਅਸੀਂ ਛੜੇ ਰਹਿ ਕੇ ਧਰਮ ਦਾ ਕੰਮ ਕਰਦੇ ਹਾਂ। ਠੀਕ ਹੈ, ਛੜੇ ਰਹਿਣਾ ਕਿ ਤੁਹਾਡੇ ਕਿਸੇ ਤੁਹਾਡੀ ਆਪਣੀ ਮਰਜ਼ੀ ਹੋਵੇ, ਤੁਹਾਡੀ ਕੋਈ ਨਿੱਜੀ ਪ੍ਰੋਬਲਮ ਹੋਵੇ ਤਾਂ ਤੁਸੀਂ ਛੜੇ ਰਹੋ, ਕੋਈ ਚੱਕਰ ਨਹੀਂ। ਪਰ ਜੇਕਰ ਕੋਈ ਬੰਦਾ ਕਵੇ ਕਿ ਮੈਂ ਧਰਮ ਦਾ ਕੰਮ ਕਰ ਰਿਹਾ ਛੜਾ ਰਹਿ ਕੇ, ਤੇ ਇਹ ਤੇ ਫਿਰ ਸਿਰੇ ਦੀ ਮਨਮਤ ਆ। ਤੁਹਾਨੂੰ ਪਤਾ ਹੋਵੇ ਇੱਕ ਬਾਬੇ ਨੂੰ ਪਿੱਛੇ ਜੇ ਸੁਪਨਾ ਆਇਆ ਹੈ ਵਿਆਹ ਦਾ। ਉਹ ਬਾਬਾ ਆਪਣੀ ਕਥਾ ਦੇ ਵਿੱਚ ਸੁਣਾ ਰਿਹਾ, ਆਂਦਾ ਮੈਂ ਸੁੱਤਾ ਸੁੱਤਿਆਂ ਸੁੱਤਿਆਂ ਆਂਦਾ ਮੈਨੂੰ ਸੁਪਨਾ ਆ ਗਿਆ। ਤੇ ਮੈਂ ਇੱਕ ਬੇਨਤੀ ਕਰ ਦੇਵਾਂ, ਸੁਪਨਾ ਹਮੇਸ਼ਾ ਉਸ ਚੀਜ਼ ਦਾ ਹੁੰਦਾ ਵਾ ਜਿਹੜੀ ਚੀਜ਼ ਬੰਦਾ ਕੋਈ ਸਾਰੀ ਦਿਹਾੜੀ ਬੈਠਾ ਸੋਚਦਾ ਰਿਹਾ ਹੋਵੇ। ਇਹਦਾ ਮਤਲਬ ਇਹ ਆ ਕਿ ਸੰਤ ਮਹਾਂਪੁਰਸ਼ ਸਾਰੀ ਦਿਹਾੜੀ ਲੋਕਾਂ ਦੀਆਂ ਧੀਆਂ ਭੈਣਾਂ ਵੱਲ ਗੰਦੀ ਨਿਗਾਹ ਨਾਲ ਵੇਂਹਦੇ ਰਹਿੰਦੇ ਹੋਣਗੇ, ਜਿਹੜੇ ਰਾਤ ਨੂੰ ਸੁਪਨੇ ਇਹੋ ਜਿਹੇ ਆਉਂਦੇ ਆ। ਹੁਣ ਮੈਂ ਇੱਕ ਸਵਾਲ ਕਰਦਾ ਵਾਂ, ਇਹੀ ਸੁਪਨਾ ਕਿਸੇ ਗ੍ਰੰਥੀ ਨੂੰ ਆਇਆ ਹੁੰਦਾ, ਕਿਸੇ ਰਾਗੀ ਨੂੰ ਆਇਆ ਹੁੰਦਾ, ਕਿਸੇ ਢਾਡੀ ਨੂੰ, ਕਿਸੇ ਪ੍ਰਚਾਰਕ ਨੂੰ ਆਇਆ ਹੁੰਦਾ, ਤੇ ਉਹ ਰਾਗੀ ਢਾਡੀ ਪ੍ਰਚਾਰਕ ਕੋਈ ਆਮ ਸੰਗਤ ਦੇ ਵਿੱਚ ਕਿਤੇ ਐਦਾਂ ਦੀ ਕਥਾ ਸੁਣਾ ਜਾਂਦਾ, ਤਾਂ ਸੰਗਤਾਂ ਨੇ ਪਤਾ ਕੀ ਆਖਣਾ ਸੀ? ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਗਈ। ਬੇਨਤੀ ਕਰਾਂ, ਇੱਥੇ ਭਾਵਨਾਵਾਂ ਨੂੰ ਹੋਇਆ ਕੱਖ ਨਹੀਂ। ਕਮਾਲ ਦੀ ਗੱਲ ਆ, ਬਾਬਾ ਜੀ ਸੰਗਤ ਦੇ ਵਿੱਚ ਐਡੀ ਅਸ਼ਲੀਲ ਕਥਾ ਸੁਣਾ ਰਹੇ ਆ ਤੇ ਉਹਨਾਂ ਦੇ ਚੇਲੇ ਚੇਲੀਆਂ ਹੱਸ ਰਹੇ ਸਾਹਮਣੇ। ਮੈਂ ਬੇਨਤੀ ਕਰ ਦੇਵਾਂ, ਸਾਡੀ ਸਿੱਖੀ ਨੂੰ, ਸਿੱਖੀ ਇੰਨੀ ਔਖੀ ਨਹੀਂ ਜਿੰਨੀ ਔਖੀ ਅੱਜ ਦੇ ਸਮੇਂ ਦੇ ਵਿੱਚ ਆਪਾਂ ਕਰਤੀ ਆ। ਸਿੱਖੀ ਤੇ ਬੜੀ ਸੌਖੀ ਸੀ, ਬੜੀ ਅਣਖ ਨਾਲ ਜੀਣ ਵਾਲੀ ਸਿੱਖੀ ਸੀ, ਪਰ ਅੱਜ ਸਿੱਖੀ ਨੂੰ ਅਸੀਂ ਬਹੁਤ ਔਖਾ ਕਰਤਾ। ਅਸੀਂ ਦੁਨੀਆ ਦੇ ਸਾਹਮਣੇ ਇਹ ਵਿਖਾਤਾ ਕਿ ਸਿੱਖੀ ਕਮਾਉਣੀ ਬਹੁਤ ਔਖੀ ਆ। ਪਰ ਮੈਂ ਬੇਨਤੀ ਕਰਾਂ, ਸਿੱਖੀ ਦਾ ਕੰਮ ਗੁਰੂ ਸਾਹਿਬ ਦਾ ਉਪਦੇਸ਼ ਹੀ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕਿਰਤ ਕਰੋ ਭਾਵ ਕਿ ਤੁਸੀਂ ਆਪਣੇ ਦਹਾਂ ਨੌਆਂ ਦੀ ਕਿਰਤ ਕਮਾਈ ਕਰੋ।
ਨਾਮ ਜਪੋ, ਘਰ ਦੇ ਵਿੱਚ ਰਹਿੰਦਿਆਂ, ਪਰਿਵਾਰ ਦੇ ਵਿੱਚ ਰਹਿੰਦਿਆਂ ਤੁਸੀਂ ਪਰਮਾਤਮਾ ਦਾ ਨਾਮ ਜਪੋ। ਤੁਹਾਨੂੰ ਕਿਸੇ ਜੰਗਲਾਂ ਦੇ ਵਿੱਚ ਜਾ ਕੇ ਪਹਾੜਾਂ ਤੇ ਚੜ੍ਹ ਕੇ ਸਮਾਧੀਆਂ ਲਾਉਣ ਦੀ ਲੋੜ ਨਹੀਂ। ਤੁਸੀਂ ਆਪਣੇ ਘਰ ਗ੍ਰਸਤ ਦੇ ਵਿੱਚ ਰਹਿੰਦਿਆਂ ਪਰਿਵਾਰ ਦਾ ਫਰਜ਼ ਪੂਰਾ ਕਰਦਿਆਂ ਰੱਬ ਨੂੰ ਪਾ ਸਕਦੇ ਜੇ। ਕਾਹੇ ਰੇਬਨ ਖੋਜਣ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਤੂੰ ਜੰਗਲਾਂ ਦੇ ਵਿੱਚ ਪਹਾੜਾਂ ਦੇ ਉੱਤੇ ਰੱਬ ਨੂੰ ਲੱਭਣ ਦੇ ਕਿਉਂ ਜਾਂਦਾ ਵਾ? ਰੱਬ ਤੇਰੇ ਸਦਾ ਅੰਗ ਸੰਗ ਆ, ਤੇਰੇ ਵਿੱਚ ਨਿਵਾਸ ਕਰ ਰਿਹਾ ਵਾ। ਤੇ ਪਰ ਅੱਜ ਸਾਨੂੰ ਸਿੱਖੀ ਤੋਂ ਤੋੜ ਕੇ ਤੇ ਕੁਰਾਹੇ ਪਾ ਦਿੱਤਾ ਗਿਆ। ਤੇ ਤੀਜਾ ਉਪਦੇਸ਼ ਗੁਰੂ ਨਾਨਕ ਸਾਹਿਬ ਦਾ ਸੀ ਵੰਡ ਛਕੋ, ਕਿ ਜਿਹੜੀ ਤੁਸੀਂ ਕਮਾਈ ਕਰਨੀ ਹੈ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨੀ ਆ, ਉਹਦੇ ਵਿੱਚ ਵੰਡ ਕੇ ਛਕੋ। ਖਾਵੇਂ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧਰੋ ਜਾਈ। ਤੁਸੀਂ ਆਪਣਾ ਦਸਵੰਧ ਕੱਢੋ, ਕਿਸੇ ਗਰੀਬ ਦੀ ਮਦਦ ਕਰੋ। ਤੇ ਪਰ ਅੱਜ ਸਾਨੂੰ ਸਾਰਾ ਕੁਝ ਭੁਲਾ ਕੇ ਤੇ ਜਿਹੜੇ ਜੰਜਾਲ ਦੇ ਵਿੱਚੋਂ, ਮਾਫ ਕਰਨਾ, ਗੁਰੂ ਨਾਨਕ ਸਾਹਿਬ ਨੇ ਸਾਨੂੰ ਕੱਢਿਆ ਸੀ, ਅੱਜ ਦੇ ਸਾਡੇ ਸਮੇਂ ਦੇ ਵਿੱਚ ਉਸੇ ਜੰਜਾਲ ਦੇ ਵਿੱਚ ਸਾਨੂੰ ਫੇਰ ਵਾੜਿਆ ਜਾ ਰਿਹਾ ਵਾ। ਮੈਂ ਬੇਨਤੀ ਕਰਾਂ, ਜਿੱਥੇ ਕਿਤੇ ਸਿਧਾਂਤ ਦੇ ਉਲਟ ਮੈਂ ਵੀ ਚੱਲਾਂ, ਤੁਹਾਨੂੰ ਮੇਰੇ ਪਿੱਛੇ ਲੱਗਣ ਦੀ ਵੀ ਲੋੜ ਨਹੀਂ। ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਆਪ ਖੁਦ ਆਪਣੇ ਘਰ ਦੇ ਵਿੱਚ ਅਰਥਾਂ ਸਮੇਤ ਪੜ੍ਹੋ, ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਸਿੱਖੀ ਕੀ ਆ।